ਜੀ ਨੇ ਕੈਲੋ ਵੀ ਇਨੇ ਦਿਨ ਹਾਲ ਤੱਕ ਵੀ ਪੰਜਾਬ ਦਾ ਨਹੀਂ ਸੀ ਪੁੱਛਿਆ ਟਵੀਟ ਤੱਕ ਨਹੀਂ ਸੀ ਕੀਤਾ ਜਿਹੜੇ ਪ੍ਰਧਾਨ ਮੰਤਰੀ ਜੀ ਜਨਮ ਦਿਨ ਤੇ ਵੀ ਵਧਾਈ ਦਿੰਦੇ ਆ ਲੋਕਾਂ ਦੇ ਮਨਾਂ 'ਚ ਗੁੱਸਾ ਸੀ ਪਰ ਚਲੋ ਹੁਣ ਜਦੋਂ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਮੈਂ ਪੰਜਾਬ ਆਉਣਾ ਤਾਂ ਦੇਸ਼ ਦੇ ਮੁਖੀ ਐ ਇੱਕ ਉਮੀਦ ਸੀ ਕਿ ਪ੍ਰਧਾਨ ਮੰਤਰੀ ਜੀ ਕੋਈ ਨਾ ਕੋਈ ਰਾਹਤ ਐ ਜਿਹੜੀ ਪੰਜਾਬ ਦੇ ਲੋਕਾਂ ਨੂੰ ਦੇ ਕੇ ਜਾਣਗੇ ਕਿਉਂਕਿ ਹਜ਼ਾਰਾਂ ਕਰੋੜ ਦਾ ਨੁਕਸਾਨ ਹਰ ਤਹਿਸੀਲ ਦੇ ਵਿੱਚ ਪੰਜਾਬ ਦੀ ਚ ਹੋਇਆ ਜਿੱਥੇ ਪਾਣੀ ਆਇਆ ਤੇ ਪ੍ਰਧਾਨ ਮੰਤਰੀ ਜੀ ਉੱਥੇ ਗਏ ਤੇ ਜਿਹੜੇ ਅਸਲੀ ਕਿਸਾਨ ਪੀੜਤ ਐ ਉਹਨਾਂ ਨੂੰ ਮਿਲੇ ਤੱਕ ਨਹੀਂ ਤੇ ਮਹਿਜ 1600 ਕਰੋੜ ਤੇ ਮੈਂ ਸਮਝਦਾ ਇਹ ਬੇਇੱਜ਼ਤੀ ਕਹਿ ਲੋ ਇਹਨੂੰ ਇਹਨੂੰ ਕੋਜਾ ਮਜ਼ਾਕ ਕਹਿ ਲੋ ਜੋ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਤੁਸੀਂ ਦੇਖੋ ਵੀ ਉੱਥੋਂ ਦੇ ਲੋਕ 20-20 ਸਾਲ ਪਿੱਛੇ ਜਿਹੜੇ ਐ ਉਹ ਚਲੇ ਗਏ ਘਰ ਬਰਬਾਦ ਹੋ ਗਏ ਘਰ ਟਹਿ ਗਏ ਡੰਗਰ ਮਰ ਗਏ ਫਸਲਾਂ ਬਰਬਾਦ ਹੋ ਗਈਆਂ ਤੇ ਕਈਆਂ ਦੇ ਜੀ ਵੀ ਚਲੇ ਗਏ ਤੇ ਤੁਸੀਂ 1600 ਕਰੋੜ ਮੈਂ ਜੇ ਪਹਿਲਾਂ ਕਹਿਆ ਵੀ ਇੱਕ ਇੱਕ ਤਹਿਸੀਲ ਦਾ 1600 1600 ਕਰੋੜ ਦਾ ਨੁਕਸਾਨ ਹੈ ਜਿਹੜਾ ਪੰਜਾਬ 'ਚ ਹੋਇਆ ਹੋਊਗਾ ਤੇ ਸਾਰੇ ਪੰਜਾਬ ਲਈ ਤੇ ਪੰਜਾਬ ਦਾ ਤਾਂ ਆਪਦਾ 60000 ਕਰੋੜ ਰੁਪਈਆ ਜਿਹੜਾ ਕੇਂਦਰ ਵੱਲ ਬਕਾਇਆ ਪਿਆ ਅਸ ਤੋਂ ਦੇ ਇੰਟਰਮ 20000 ਕਰੋੜ ਰੁਪਈਆ ਮੰਗ ਰਹੇ ਸੀਗੇ ਕਿ ਜਿਹੜੇ ਹਜੇ ਲੌਸਸਸ ਹੋਏ ਆ ਅੱਜ ਦੇ ਟਾਈਮ ਰੀਲੀਫ ਲਈ ਮਤਲਬ ਕਿ ਤੁਸੀਂ ਜੇ ਰੀਲੀਫ ਨਹੀਂ ਵੀ ਦੇਣੀ ਘੱਟੋ ਘੱਟ ਸਾਡੇ ਪੈਸੇ ਦੇ ਦਿਓ ਇਹ ਤਾਂ ਜੇ ਸਾਡੇ ਪੈਸੇ ਪੰਜਾਬ ਨੇ ਕੇਂਦਰ ਤੋਂ ਲੈਣੇ ਆ 1600 ਕਰੋੜ ਤਾਂ ਉਹਦੇ ਵਿਆਜ ਤੋਂ ਵੀ ਘੱਟ ਆ ਸੋ ਇਹ ਬਹੁਤ ਵੱਡਾ ਮਜ਼ਾਕ ਪੰਜਾਬ ਨਾਲ ਉਹ ਸੂਬੇ ਨਾਲ ਕੀਤਾ ਜਿਨੇ ਇਸ ਦੇਸ਼ ਨੂੰ ਆਤਮ ਨਿਰਭਰ ਕੀਤਾ ਜੋ ਪ੍ਰਧਾਨ ਮੰਤਰੀ ਜੀ ਸਾਰੇ ਵਜ਼ੀਰ ਕਹਿੰਦੇ ਰਹਿੰਦੇ ਆ ਨਾ ਕਿ ਜੀ ਅਸੀਂ ਆਤਮ ਨਿਰਭਰ ਆ ਉਹ ਕਿੱਦਾਂ ਹੋਏ ਜਿਹੜੇ ਦੇਸ਼ ਨੂੰ ਕਹ ਲਓ ਵੀ ਅਮਰੀਕਾ ਵਰਗੀਆਂ ਸ਼ਕਤੀਆਂ ਦੇ ਅੱਗੇ ਮੰਗਣਾ ਪੈਂਦਾ ਸੀ ਕਿਉਂਕਿ ਇੱਥੇ ਭੁੱਖਮਰੀ ਪੈਲਦੀ ਸੀ ਜੇ ਅੱਜ ਸਭ ਤੋਂ ਵੱਡਾ ਯੋਗਦਾਨ ਕੋਈ ਫੂਟਬਾਲ ਦੇ ਵਿੱਚ ਪਾ ਰਿਹਾ ਤਾਂ ਉਹ ਪੰਜਾਬ ਹੈ ਤੇ ਕੋਈ ਐਵੇਂ ਨਹੀਂ ਸੀ ਆਪਣਾ ਧਰਤੀ ਪਾਣੀ ਸਭ ਕੁਝ ਬਰਬਾਦ ਕਰ ਲਿਆ ਦੇਸ਼ ਨੂੰ ਆਜ਼ਾਦੀ ਦਿਵਾਉਣ ਚ ਸਭ ਤੋਂ ਵੱਡਾ ਕੰਟ੍ਰਿਬਿਊਸ਼ਨ ਪੰਜਾਬੀਆਂ ਦਾ ਤੇ ਇਸ ਤੋਂ ਇਲਾਵਾ ਵੀ ਮੈਂ ਪ੍ਰਧਾਨ ਮੰਤਰੀ ਜੀ ਨੂੰ ਯਾਦ ਕਰਵਾਉਣਾ ਚਾਹੁੰਦਾ ਕਿ ਜਦੋਂ ਦੇਸ਼ ਤੇ 1962 ਦੀ ਲੜਾਈ ਚ ਬਹੁਤ ਵੱਡੀ ਵਿਪਤਾ ਪਈ ਤੇ ਦੇਸ਼ ਕੋਲੇ ਪੈਸੇ ਨਹੀਂ ਸੀ ਤਾਂ ਉਦੋਂ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਸਾਰੇ ਦੇਸ਼ ਦੇ ਵਸਨੀਕਾਂ ਨੂੰ ਬੇਨਤੀ ਕੀਤੀ ਕਿ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ ਕੰਟ੍ਰਿਬਿਊਟ ਕਰੋ ਤਾਂ ਤੁਸੀਂ ਦੇਖੋ ਵੀ ਮੈਂ ਜ 2% ਆਬਾਦੀ ਵਾਲਿਆਂ ਨੇ 46% ਕੰਟਰੀਬਿਊਟ ਨੈਸ਼ਨਲ ਡਿਫੈਂਸ ਫੰਡ ਚ ਕੀਤਾ 252 ਕਿਲੋ 골ਡ ਜਿਹੜਾ ਪੰਜਾਬੀਆਂ ਨੇ ਦਿੱਤਾ ਸਾਡੀਆਂ ਭੈਣਾਂ ਨੇ ਆਪਣੇ ਕੜੇ ਉਤਾਰ ਤਰ ਗਲਾਂ ਦੇ ਹਾਰ ਉਤਾਰ ਤਰ ਦਿੱਤੇ ਕਿਉਂਕਿ ਦੇਸ਼ ਨੂੰ ਜ਼ਰੂਰਤ ਸੀ ਤੇ ਅੱਜ ਜਦੋਂ ਪੰਜਾਬ ਨੂੰ ਜ਼ਰੂਰਤ ਹੈ ਤਾਂ 1600 ਕਰੋੜ ਰੁਪਏ ਮੈਂ ਤੁਸੀਂ ਦੇਖ ਕੇ ਆ ਗਏ ਸਿਰ ਬਹੁਤ ਵੱਡਾ ਮਜ਼ਾਕ ਪ੍ਰਧਾਨ ਮੰਤਰੀ ਨੇ ਪੰਜਾਬ ਵਾਸੀ ਨਾਲ ਕੀਤਾ ਜਿਹੜੇ ਹਮੇਸ਼ਾ ਹਿੱਕ ਢਾਕੇ ਇਸ ਦੇਸ਼ ਨਾਲ ਖੜੇ ਰਹੇ ਤੇ ਅਸੀਂ ਅੱਗੇ ਤੋਂ ਵੀ ਖੜੇ ਰਾਵਾਂਗੇ ਪਰ ਜੋ ਇਹ ਬੇਇੱਜ਼ਤੀ ਪੰਜਾਬ ਦੀ ਕੀਤੀ ਹੈ ਇਹ ਅ ਪ੍ਰਦਾਸ਼ ਕਰਨਯੋਗ ਨਹੀਂ ਲੇਕਿਨ 12000 ਕਰੋੜ ਰੁਪਏ ਵੀ ਜੋ ਹੈ ਉਹ ਪਹਿਲੇ ਫੰਡ ਪੜਾ ਹੋਇਆ ਹੈ ਕਿਾ ਇਸ ਦਾ ਇਸਤੇਮਾਲ ਪੰਜਾਬ ਸਰਕਾਰ ਨੇ ਨਹੀਂ ਕੀਤਾ ਤੇ ਉਹ 12000 ਕਰੋੜ ਜੇ ਜੋ ਪ੍ਰਧਾਨ ਮੰਤਰੀ ਜੀ ਨੇ ਕਹਿ ਵੀ ਪਿਆ ਜੇ ਤੁਸੀਂ ਉਹਦੇ ਤੇ ਜਾ ਕੇ ਸ਼ਰਤਾਂ ਦੇਖੋ ਕਿ ਜੀ 6000 ਰੁਪਿਆ ਤੁਸੀਂ ਆਪਣੇ ਮਕਾਨ ਦੀ ਰਿਪੇਅਰ ਲਈ ਜਿਹੜਾ ਵਰਤਨਾ ਮੈਨੂੰ ਦੱਸੋ 6000 ਚ ਕਿਹੜੇ ਮਕਾਨ ਦੀ ਰਿਪੇਅਰ ਹੋ ਜੂਗੀ ਉੱਥੇ ਤਰੇੜਾਂ ਆ ਗਈਆਂ ਲੋਕਾਂ ਦੇ ਫਰਸ਼ ਵਹਿਗੇ ਜਿਹੜੀਆਂ ਤਰੇੜਾਂ ਆਈਆਂ ਨਾ ਜਦੋਂ ਦੋ ਟੁੱਪਾ ਨਿਕਲ ਲੱਗੀਆਂ ਉਹ ਸਾਰੇ ਮਕਾਨ ਡੱਗਣੇ ਆ 1.5 ਲੱਖ ਚ ਕਿਹੜਾ ਘਰ ਹੈ ਜਿਹੜਾ ਦੁਬਾਰਾ ਬਣਾਜੂਗਾ 30000 ਦੀ ਕਿਹੜੀ ਜਿਹੜੀ ਮੱਝ ਆ ਜਾਂ ਗਾਂ ਆ ਉਹ ਮਿਲਦੀ ਹੈ ਸੋ ਇਹ ਬਹੁਤ ਵੱਡਾ ਜਿਹੜਾ ਮਜ਼ਾਕ ਹੈ ਉਹ ਕੀਤਾ ਖਾਸ ਤੌਰ ਤੇ ਫਸਲਾਂ ਦੇ ਲਈ ਕੇਂਦਰ ਸਰਕਾਰ ਕਹਿੰਦੀ ਹੈ ਕਿ 6800 ਰੁਪਿਆ ਜਿਹੜਾ ਅਸੀਂ ਤੁਹਾਨੂੰ ਫਸਲ ਦੀ ਬਰਬਾਦੀ ਦੇ ਲਈ ਦੇਵਾਂਗੇ 30% ਤੋਂ ਜ਼ਿਆਦਾ ਹੁੰਦੀ ਹੈ ਉਹ ਤਾਂ 100% ਚਲੋ ਬਰਬਾਦੀ ਹੈ 6800 ਨਾਲ ਮੈਨੂੰ ਦੱਸੋ ਵੀ ਜ਼ਿੰਮੇਵਾਰਤਾ ਕੀ ਬਣੂਗਾ ਇਹ ਤਾਂ ਪੰਜਾਬ ਸਰਕਾਰ ਹੈ ਵੀ ਜਿਨੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ 20000 ਪਿਆ ਪ੍ਰਤੀ ਏਕੜ ਜਿਹੜਾ ਉਹ ਦੇਵਾਂਗੇ ਜਿਹੜਾ 12000 ਕਰੋੜ ਹੈ ਉਹ ਚ ਇਸ ਤਰ੍ਹਾਂ ਦੀਆਂ ਸ਼ਰਤਾਂ ਨੇ ਜਾਂ ਉਹਦੇ ਜੋ ਇਹ ਘੱਟੋਕੱਟ ਸ਼ਰਤਾਂ ਹਟਾ ਦੇਣ ਉਹ ਜੋ ਕਹਿ ਦੇਣ ਵੀ ਭਾਈ ਤੁਸੀਂ ਆਪਣੀ ਮਰਜ਼ੀ ਮੁਤਾਬਕ 20000 ਦੇ ਸਕਦੇ ਹਾਂ 25000 ਦੇ ਸਕਦੇ ਹਾਂ ਉਸ ਤੋਂ ਕਿਉਂਕਿ ਡਿਮਾਂਡ ਕਰਦੇ ਸੀ ਕੇਂਦਰ ਤੋਂ ਕੋਈ ਘੱਟੋ ਘਾਟ 50000 ਰੁਪਇਆ ਆ ਪਰ ਇੱਕੜ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਪਰ ਕੇਂਦਰ ਕਹਿੰਦਾ ਜੇ ਕੇ ਅਸੀਂ ਸਿਰਫ 6800 ਰੁਪਇਆ ਦੇਵਾਂਗੇ ਸੋ ਇਹ ਬਹੁਤ ਵੱਡਾ ਜਿਹੜਾ ਮਜ਼ਾਕ ਹੈ ਮੈਂ ਦੁਬਾਰਾ ਕਹੂੰਗਾ ਪੰਜਾਬ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਉਹ ਸੂਬੇ ਦੇ ਨਾਲ ਜਿਹੜਾ ਹਮੇਸ਼ਾ ਹਿੱਕ ਢਾ ਕੇ ਇਸ ਦੇਸ਼ ਦੇ ਨਾਲ ਖੜਿਆ ਰਿਹਾ